ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary ਤੇ ਤੁਸੀਂ ਬਣੇ ਹੋਏ ਹੋ News89 Punjab ਤੇ। ਇਸ ਟਾਈਮ ਲਾਈਵ ਹਾਂ ਆਪਾਂ ਤੇ ਲਾਈਵ ਕਿਉਂ ਆ? ਅਸੀਂ ਖੜੇ ਆ ਰਾਜਪੁਰਾ ਦੀ ਇੰਦਰਾ ਮਾਰਕੀਟ ਦੇ ਵਿੱਚ, ਜਿੱਥੇ ਨੂਰ ਫਰਨਿਸ਼ਿੰਗ, ਜਿੱਥੇ ਹਰ ਸਾਲ ਅਸੀਂ ਦੀਵਾਲੀ ਦੇ ਨੇੜੇ ਆ ਕੇ ਲੋਕਾਂ ਨੂੰ ਸਕੀਮਾਂ ਦੱਸਦੇ ਆ, ਜਿਹੜੀ ਲੋਕਾਂ ਦੇ ਕੰਮ ਆਉਂਦੀ ਹੈ, ਲੋਕਾਂ ਦਾ ਫਾਇਦਾ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਇੱਥੋਂ ਜਿਹੜੀ ਹੈ ਆਪਣੀ ਸ਼ੁਰੂਆਤ ਕਰਦੇ ਹਾਂ ਤੇ ਅੱਜ ਅਸੀਂ ਲੈ ਕੇ ਆਏ ਤੁਹਾਨੂੰ ਨੂਰ ਫਰਨਿਸ਼ਿੰਗ ਤੇ ਕਾਫੀ ਵੱਡੀਆਂ ਸਕੀਮਾਂ ਹੈ। ਜੋ ਸੁਣਿਆ ਅਸੀਂ, ਜੋ ਸਾਨੂੰ ਪਤਾ ਲੱਗਿਆ ਸੀ, ਇਸ ਵਾਰੀ ਸੋਨੇ ਦੀਆਂ ਅੰਗੂਠੀਆਂ ਵੰਡੀਆਂ ਜਾ ਰਹੀਆਂ। ਪਿਛਲੀ ਵਾਰ ਪੰਜੇਬਾਂ, ਕੜੇ ਵੰਡੇ ਚਾਂਦੀ ਦੇ, ਤੇ ਇਸ ਵਾਰ ਲੋਕ ਕਹਿੰਦੇ ਆ ਸੋਨਾ ਮਹਿੰਗਾ ਹੋ ਗਿਆ। ਜਿਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲ ਰਹੀਆਂ ਕਿ ਨੂਰ ਫਰਨਿਸ਼ਿੰਗ ਤੇ ਸੋਨੇ ਦੀਆਂ ਅੰਗੂਠੀਆਂ ਦਿੱਤੀਆਂ ਜਾ ਰਹੀਆਂ ਪਰਚੇਸਿੰਗ ਤੇ, ਤਾਂ ਮੈਨੂੰ ਕਿਤੇ ਲੱਗਦਾ ਨਹੀਂ ਹੈ ਕਿ ਸੋਨਾ ਜਿਹੜਾ ਹੈ ਮਹਿੰਗਾ ਹੋ ਗਿਆ। ਸੋ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਉਹਨਾਂ ਦੀ ਦੁਕਾਨ ਤੇ, ਸ਼ੋਰੂਮ ਤੇ, ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡਾ ਸਟਾਕ ਜਿਹੜਾ ਹੈ ਦੀਵਾਲੀ ਦਾ ਆ ਚੁੱਕਿਆ ਹੈ। ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਾਲੇ ਆਪਾਂ ਚੱਲਦੇ ਹਾਂ ਨੂਰ ਫਰਨਿਸ਼ਿੰਗ ਤੇ। ਲੱਕੀ ਜੀ ਜਿਹੜੇ ਓਨਰ ਹੈ, ਉਹ ਮੌਜੂਦ ਹੈ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ। ਲੱਕੀ ਜੀ, ਕੀ ਹਾਲ ਚਾਲ ਹੈ ਜੀ? ਪਹਿਲਾਂ ਤਾਂ ਦੀਵਾਲੀ ਦੀਆਂ, ਦੁਸ਼ਹਿਰੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ ਹੈ ਜੀ? ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, News89 ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਸੁਣਿਆ ਵੀ ਸੋਨਾ ਸਸਤਾ ਹੋ ਗਿਆ।
ਬਿਲਕੁਲ ਬਿਲਕੁਲ ਸੰਦੀਪ ਜੀ, ਸਾਡੇ ਵਾਸਤੇ ਸੋਨਾ ਸਸਤਾ ਜੀ।
ਨਹੀਂ, ਸੋਨਾ ਸਸਤਾ ਕਿਸ ਤਰ੍ਹਾਂ? ਮਤਲਬ ਮੈਨੂੰ ਸਮਝ ਨਹੀਂ ਆ ਰਹੀ ਵੀ ਲੋਕ ਸੋਨੇ ਸੋਨਾ ਦੀ ਪਰਚੇਸਿੰਗ ਤੇ ਗਿਫਟ ਦੇ ਰਹੇ ਆ, ਤੁਸੀਂ ਆਪਣੀ ਇਹ ਜਿਹੜੀ ਪਰਚੇਸਿੰਗ ਹੈ ਇਸ ਤੇ ਸੋਨਾ ਗਿਫਟ ਕਰ ਰਹੇ ਹੋ, ਇਹ ਜਿਹੜੀ ਅੰਗੂਠੀਆਂ ਪਈਆਂ।
ਬਿਲਕੁਲ ਵੀਰ ਜੀ, ਤੁਸੀਂ ਸਹੀ ਸੁਣਿਆ ਜੀ। ਕੋਈ ਵੀ ਸਾਡੇ ਕੋਲ ਕਸਟਮਰ ਆ ਕੇ ਇਕੱਤੀ ਹਜ਼ਾਰ ਰੁਪਏ ਦੀ ਪਰਚੇਸਿੰਗ ਕਰਦਾ, ਓਰੀਜਨਲ ਉਹਨੂੰ ਸੋਨੇ ਦੀ ਅੰਗੂਠੀ ਗਿਫਟ ਦਿੱਤੀ ਜਾਏਗੀ ਜੀ।
ਪੱਕੀ ਗੱਲ ਹੈ?
ਬਿਲਕੁਲ ਜੀ, ਹੰਡਰਡ ਪਰਸੈਂਟ ਤੁਸੀਂ ਸੁਨਿਆਰੇ ਕੋਲ ਜਾ ਕੇ ਚੈੱਕ ਕਰਾ ਸਕਦੇ ਹੋ।
ਇਹ ਸੋਨੇ ਸੋਨੇ ਦੀਆਂ ਅੰਗੂਠੀਆਂ ਜਿਹੜੀਆਂ ਹੈਗੀਆਂ, ਜੋ ਪਤਾ ਲੱਗਿਆ ਇਕੱਤੀ ਹਜ਼ਾਰ ਦੀ ਪਰਚੇਸਿੰਗ ਤੇ ਸੋਨੇ ਦੀਆਂ ਅੰਗੂਠੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀ ਦਿੱਤੀਆਂ ਜਾ ਰਹੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਗੱਲ ਥੋੜੀ ਸਮਝ ਹੀ ਨਹੀਂ ਆ ਰਹੀ ਮੈਨੂੰ, ਮੈਂ ਹੁਣ ਇਹ ਸਮਝ ਨਹੀਂ ਆ ਰਹੀ ਕਿ ਮੈਂ ਅੱਗੇ ਬੋਲਾਂ ਕਿਆ, ਕਿਉਂਕਿ ਸੋਨਾ ਬਹੁਤ ਮਹਿੰਗਾ ਹੈ ਇਸ ਟਾਈਮ।
ਸੰਦੀਪ ਜੀ ਅੱਗੇ।
ਮੈਂ ਕਿਹਾ ਹੋ ਗਿਆ ਇੱਕ ਲੱਖ ਅਠਾਰਾਂ ਹਜ਼ਾਰ।
ਬਿਲਕੁਲ ਜੀ, ਬਹੁਤ। ਹਾਂਜੀ ਬਿਲਕੁਲ, ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਜੀ।
ਤੇ ਅੰਗੂਠੀਆਂ ਕਿਆ ਪਹਿਲੇ ਹੀ ਬਣਵਾ ਕੇ ਰੱਖ ਲਈਆਂ ਸੀ ਜਾਂ ਕੋਈ ਹੈ ਇਸ ਦੇ ਵਿੱਚ ਵੀ ਝੋਲ?
ਸਰ ਸਰ ਇਹਦੇ ਵਿੱਚ ਕੁਛ ਨਹੀਂ, ਕੋਈ ਲਿਮਿਟ ਨਹੀਂ ਹੈ ਅੰਗੂਠੀਆਂ ਦੀ, ਅਨਲਿਮਿਟਿਡ ਸਟਾਕ ਪਿਆ।
ਤੇ ਝਾਂਜਰਾਂ ਤਾਂ ਪਿਛਲੀ ਵਾਰ ਵੀ ਦਿੱਤੀਆਂ ਆਪਾਂ, ਐਤਕੀ ਇੱਕੀ ਹਜ਼ਾਰ ਰੁਪਏ ਦੇ
ਸਰ ਝਾਂਜਰਾਂ ਦੇ ਨਾਲ ਆ ਬਿਲਕੁਲ ਨਾਲ ਸਰ ਆਪਾਂ ਕੜੇ ਐਡ ਕਰਤੇ ਜੀ ਚਾਂਦੀ ਦੇ।
ਇਹ ਚਾਂਦੀ ਦੇ ਕੜੇ। ਇਹ ਇਹ ਲਓ ਜੀ, ਜਿੰਨੀ ਮਰਜ਼ੀ ਦੇਖੋ। ਮੈਨੂੰ ਲੱਗਦਾ ਕਿ ਕਿਸੇ ਸੁਨਿਆਰੇ ਸੁਨਿਆਰਾ ਸਾਹਿਬ ਜਿਹੜੇ ਜਵੈਲਰ ਦੀ ਦੁਕਾਨ ਕਰਦੇ ਆ, ਉਹਨਾਂ ਦੇ ਨਾਲ ਪੂਰਾ ਵਧੀਆ ਕੰਟਰੈਕਟ ਕੀਤਾ ਇਹਨਾਂ ਨੇ ਕਿਸੇ ਚੀਜ਼ ਤੋਂ, ਜਾਂ ਤਾਂ ਫਿਰ ਬਾਹਰੋਂ ਕਿਤੋਂ ਇੰਪੋਰਟ ਕਰਾ ਰਹੇ ਹੋ ਸਮਾਨ।
ਨਹੀਂ ਨਹੀਂ ਸੰਦੀਪ ਜੀ, ਹਰ ਸਾਲ ਦੇਖੋ ਰਾਜਪੁਰੇ ਦੇ ਸਰੋਤੇ ਸਾਨੂੰ ਬਹੁਤ ਸਾਥ ਦਿੰਦੇ ਆ। ਇੱਕ ਸਾਲ ਹੁੰਦਾ ਜੋ ਕਿ ਅਸੀਂ ਨੂਰ ਫਰਨੀਸ਼ਿੰਗ ਵਾਲੇ ਨੋ ਪ੍ਰੋਫਿਟ ਨੋ ਲਾਸ ਤੇ ਸਟਾਕ ਵੇਚਦੇ ਹਾਂ ਤੇ ਸਾਰਾ ਸਾਲ ਉਹਨਾਂ ਨੇ ਸਾਡੇ ਕੋਲ ਆਉਣਾ ਹੁੰਦਾ।
ਸੋ ਪਹਿਲਾਂ ਮੈਂ ਦੱਸ ਦਵਾਂ ਇਹ ਸੋਨੇ ਦੀਆਂ ਅੰਗੂਠੀਆਂ ਦਾ, ਇਹ ਇਹ ਪਹਿਲਾਂ ਤਾਂ ਇਹ ਫੜ ਲਓ ਸੋਨੇ ਦੀ ਅੰਗੂਠੀਆਂ। ਤੇ ਇਹ ਮੈਂ ਤੁਹਾਨੂੰ ਦੱਸਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਜੋ ਸਾਨੂੰ ਲੱਕੀ ਜੀ ਨੇ ਕਿਹਾ ਕਿ ਐਤਕੀ ਜੋ News89 ਦਾ ਨਾਮ ਲੈ ਕੇ ਆਏਗਾ ਤੇ News89 ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਉਸ ਨੂੰ ਇਹ ਵੱਡਾ ਤੋਲੀਆ ਅਨਲਿਮਟਿਡ ਸ਼ੇਅਰ, ਅਨਲਿਮਟਿਡ ਸ਼ੇਅਰ ਤੇ ਜਿਹੜਾ ਹੈ ਇਹ ਤੋਲੀਆ ਲਾਸਟ ਤੱਕ ਵੀਡੀਓ ਤੇ ਚੱਲੇਗਾ।
ਅਨਲਿਮਟਿਡ ਜੀ, ਜਿੰਨੇ ਵੱਧ ਤੋਂ। ਬਿਲਕੁਲ ਜੀ,
ਇਹ ਮੇਰੇ ਹੱਥ 'ਚ ਹੀ ਰਹੇਗਾ, ਮੈਂ ਤੁਹਾਨੂੰ ਬਾਰ-ਬਾਰ ਯਾਦ ਕਰਾ ਦਾਂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਕੀਮਾਂ ਤੁਹਾਨੂੰ ਦੱਸਣ ਲੱਗੇ ਲੱਕੀ ਜੀ, ਉਸ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਸ਼ੇਅਰ ਕਰਦੇ ਜਾਓ ਤੇ ਇਹ ਤੋਲੀਆ ਜਿਹੜਾ ਹੈ ਆ ਕੇ ਅਨਲਿਮਟਿਡ ਲੈਂਦੇ ਜਾਓ, ਤਾਂ ਕੋਈ ਲਿਮਿਟ ਨਹੀਂ ਹੈ ਸ਼ੇਅਰ ਦੀ, ਜਿੰਨਾ ਸ਼ੇਅਰ ਕਰੋਗੇ ਉਨੀ ਤੁਹਾਨੂੰ ਇਹ ਚੀਜ਼ ਮਿਲੇਗੀ।
ਬਿਲਕੁਲ।
ਲੱਕੀ ਜੀ, ਹੋਰ ਕਿਆ ਲਿਆਏ ਹੋ ਸਕੀਮ?
ਸੰਦੀਪ ਜੀ, ਆਪਾਂ ਸਟਾਰਟਿੰਗ ਪਹਿਲਾਂ ਗੱਦਿਆਂ ਤੋਂ ਕਰਦੇ ਹਾਂ।
ਆਓ ਚੱਲੀਏ ਜੀ, ਗੱਦਿਆਂ ਤੋਂ ਸਟਾਰਟਿੰਗ ਕਰਦੇ ਹਾਂ।
ਹਰਿਆਣਾ ਫਤਿਹਾਬਾਦ ਤੋਂ ਬੰਦ ਕਰਦੇ।
ਸੋ ਹਰਿਆਣਾ ਤੋਂ ਵੀ ਜਿਹੜੇ ਜੁੜ ਚੁੱਕੇ ਆ ਲੋਕ ਸਾਡੇ ਨਾਲ ਲਾਈਵ, ਮੈਂ ਉਹਨਾਂ ਦਾ ਧੰਨਵਾਦ ਕਰਾਂਗਾ। ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਸੀਂ ਹਰਿਆਣਾ ਤੋਂ ਜੁੜੇ ਹੋ, ਜੇ ਤੁਸੀਂ ਹਰਿਆਣਾ ਤੋਂ ਜੁੜੇ ਹੋ ਤਾਂ ਹਰਿਆਣਾ ਵਾਲੇ ਫੋਨ ਕਰਕੇ ਸ਼ੇਅਰ ਕਰ ਦਿਓ ਤੇ ਟਾਵਲ ਉਹਨਾਂ ਦਾ ਬੁੱਕ ਕਰ ਲਿੱਤਾ ਜਾਏਗਾ ਲੱਕੀ ਜੀ ਕੋਲ। ਤੇ ਇਹ ਅਸੀਂ ਆ ਗਏ ਹਾਂ ਗੱਦਿਆਂ ਦੇ ਗਰਾਊਂਡ ਦੇ ਵਿੱਚ। ਸੋ ਫਰਨੀਚਰ ਵੀ ਤੁਹਾਨੂੰ ਦਿਖਾਵਾਂਗੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਦੇ ਜਾਓ। ਟਾਵਲ ਜਿਹੜਾ ਹੈ ਤੁਹਾਨੂੰ ਮਿਲੇਗਾ ਹੀ ਮਿਲੇਗਾ ਸ਼ੇਅਰ ਤੇ, ਚਾਹੇ ਕੋਈ ਪਰਚੇਜ਼ਿੰਗ ਕਰੋ ਜਾਂ ਨਾ ਕਰੋ, ਸ਼ੇਅਰ ਤੇ ਟਾਵਲ ਜ਼ਰੂਰ ਦਿੱਤਾ ਜਾ ਰਿਹਾ। ਸੋ ਲੱਕੀ ਜੀ, ਆ ਚੁੱਕੇ ਹਾਂ ਤੁਹਾਡੇ ਨਵੇਂ ਸ਼ੋਰੂਮ ਦੇ ਵਿੱਚ।
ਬਿਲਕੁਲ ਸੰਦੀਪ ਜੀ, ਆਪਾਂ ਸਟਾਰਟਿੰਗ ਗੱਦੇ ਤੋਂ ਕਰਦੇ ਹਾਂ ਜੀ।
ਜੀ
ਜਿਸ ਤਰ੍ਹਾਂ ਕਿ ਆਪਾਂ ਹਰ ਸਾਲ ਸਕੀਮ ਦਿੰਨੇ ਆ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਪੁਰਾਣਾ ਗੱਦਾ ਹੈ,
ਜੀ ਹਾਂਜੀ ਹਾਂਜੀ
ਕਿਸੇ ਵੀ ਤਰ੍ਹਾਂ ਦਾ ਪੁਰਾਣਾ ਗੱਦਾ ਹੈ ਜੀ, ਚਾਹੇ ਉਹ ਲੀਰਾਂ ਵਾਲਾ ਹੈ, ਚਾਹੇ ਚਿੱਟੀਆਂ ਸ਼ੀਟਾਂ ਵਾਲਾ ਹੈ, ਚਾਹੇ ਫੋਮ ਵਾਲਾ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਗੱਦਾ, ਉਹ ਤੁਸੀਂ ਪੁਰਾਣਾ ਸਾਡੇ ਕੋਲ ਲਿਆਣਾ, ਅਸੀਂ ਉਹ ਤੁਹਾਡਾ ਗੱਦਾ ਦੋ ਹਜ਼ਾਰ ਦਾ ਕੱਟਾਂਗੇ ਜੀ, ਕਿਸੇ ਵੀ ਕੰਡੀਸ਼ਨ ਦਾ ਜੀ, ਕੋਈ ਕੰਡੀਸ਼ਨ ਨਹੀਂ ਹੈ ਗੱਦੇ ਦੀ।
ਹਾਂਜੀ ਹਾਂਜੀ ਜੀ
ਤੇ ਉਸ ਤੋਂ ਬਾਅਦ ਗੱਦੇ ਦੀ ਸਟਾਰਟਿੰਗ ਰੇਂਜ ਹੈ ਜੀ ਸਾਡੇ ਕੋਲ, ਜਿਸ ਤਰ੍ਹਾਂ ਇਹ ਗੱਦਾ ਜੀ ਤਿੰਨ ਸਾਲ ਦੀ ਗਾਰੰਟੀ ਵਾਲਾ, ਤਿੰਨ ਸਾਲ ਦੀ ਗੱਦੇ ਦੀ ਗਾਰੰਟੀ ਹੈ ਜੀ, ਤਿੰਨ ਸਾਲ 'ਚ ਕੋਈ ਕੰਪਲੇਂਟ ਆਂਦੀ ਹੈ, ਗੱਦਾ ਪੁਰਾਣਾ ਤੁਸੀਂ ਮੇਰੀ ਦੁਕਾਨ ਦੇ ਬਾਹਰ ਸੱਟਣਾ, ਨਵਾਂ ਲੈ ਜਾਣਾ ਜੀ।
ਹਾਂਜੀ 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 ਜੀ ਹਾਂਜੀ ਹਾਂਜੀ
ਗੱਦੇ ਦੀ ਰੇਂਜ ਹੈ ਜੀ ਪੰਤਾਲੀ ਸੌ ਰੁਪਇਆ।
ਦੋ ਹਜ਼ਾਰ ਰੁਪਏ ਦਾ ਗੱਦਾ ਤੁਸੀਂ ਪੁਰਾਣਾ ਜਿਹੜਾ ਕੱਟ ਲਓਗੇ ਤੇ ਸ਼ੇਅਰ ਤੇ ਉਹੀ ਤੋਲੀਆ ਤੇ ਗਿਫਟ ਜਿਹੜੇ ਹੈ ਉਹੀ ਜੋ ਇਸ ਦੀ ਪਰਚੇਜ਼ਿੰਗ ਰਹੇਗੀ ਰੇਟ ਦੀ, ਉਹਦੇ ਹਿਸਾਬ ਦੇ ਨਾਲ ਜਿਹੜਾ ਚਾਂਦੀ ਦਾ ਸੋਨੇ ਦਾ ਤੁਸੀਂ ਗਿਫਟ ਜਿਹੜਾ ਹੈ ਉਹ ਲੈ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਕਿਸੇ ਵੀ ਨੂਰ ਦਾ ਤੁਸੀਂ ਪ੍ਰੋਡਕਟ ਲੈਂਦੇ ਹੋ, ਮੈਂ ਦੁਬਾਰਾ ਫੇਰ ਇੱਕ ਵਾਰੀ ਰਿਪੀਟ ਕਰ ਦੇਣਾ, ਇਕੱਤੀ ਹਜ਼ਾਰ ਰੁਪਏ ਐਮ ਆਰ ਪੀ ਦੇ ਪ੍ਰੋਡਕਟ, ਚਾਹੇ ਨੂਰ ਦਾ ਸਾਡਾ ਗੱਦਾ ਹੈ, ਚਾਹੇ ਚਾਦਰਾਂ ਨੇ, ਚਾਹੇ ਫਰਨੀਚਰ ਹੈ, ਕੋਈ ਵੀ ਪ੍ਰੋਡਕਟ ਹੈ, ਉਹਦੇ ਉੱਤੇ ਇਕੱਤੀ ਹਜ਼ਾਰ ਦੀ ਪਰਚੇਸਿੰਗ ਤੇ ਸੋਨੇ ਦੀ ਗਿਫਟ ਫ੍ਰੀ ਹੈ ਜੀ, ਅੰਗੂਠੀ ਫ੍ਰੀ ਹੈ, ਟੋਪਸ ਫ੍ਰੀ ਨੇ।
ਹਾਂਜੀ ਹਾਂਜੀ ਜੀ ਠੀਕ ਹੈ ਠੀਕ ਹੈ।
ਇੱਕੀ ਹਜ਼ਾਰ ਦੀ ਪਰਚੇਸਿੰਗ ਦੇ ਉੱਤੇ ਚਾਂਦੀ ਦੇ ਕੜੇ ਤੇ ਪਾਇਲਾਂ ਫ੍ਰੀ ਨੇ ਜੀ।
ਅੱਜ ਸੋਨਾ ਇੱਕ ਲੱਖ ਅਠਾਰਾਂ ਹਜ਼ਾਰ ਹੋ ਗਿਆ।
ਬਿਲਕੁਲ ਜੀ, ਬਿਲਕੁਲ ਜੀ,
ਜਦ ਤੋਂ ਤੁਸੀਂ ਸਕੀਮ ਚਲਾਈ ਹੈ ਪੰਦਰਾਂ ਹਜ਼ਾਰ ਸੀ, ਅੱਜ ਅਠਾਰਾਂ ਹੋ ਗਿਆ, ਕੱਲ ਨੂੰ ਵੀਹ ਵੀ ਹੋ ਸਕਦਾ, ਪੱਚੀ ਵੀ ਹੋ ਸਕਦਾ, ਤੇ ਗਿਫਟ ਮਿਲੇਗਾ।
ਜੀ ਬਿਲਕੁਲ ਜੀ, ਬਿਲਕੁਲ ਸਰ ਜੀ, ਕਮਿਟਮੈਂਟ ਸਾਡੀ।
ਇਹ ਤਾਂ ਨਹੀਂ ਵੀ ਇਕੱਤੀ ਹਜ਼ਾਰ ਤੋਂ ਚਾਲੀ ਹਜ਼ਾਰ ਦੀ ਸ਼ਾਪਿੰਗ ਤੇ ਹੋ ਜਾਏਗਾ, ਕਿਉਂਕਿ ਕਈ ਦੁਕਾਨਦਾਰ ਕਰਦੇ ਆ ਨਾ ਇਹਦੇ ਝੋਲ।
ਨਹੀਂ ਜੀ, ਨਹੀਂ ਨਹੀਂ ਨਹੀਂ, ਇਕੱਤੀ ਨਹੀਂ ਨਹੀਂ ਸੰਦੀਪ ਜੀ, ਤੁਸੀਂ ਮੇਰੇ ਨਾਲ ਬਾਰਾਂ ਸਾਲ ਤੋਂ ਜੁੜੇ ਹੋਏ ਹੋ, ਜੋ ਆਪਾਂ ਕਿਹਾ ਉਹ ਕੀਤਾ ਜੀ।
ਹਾਂਜੀ ਹਾਂਜੀ ਹਾਂ, ਇਹ ਤਾਂ ਮੈਨੂੰ ਪੱਕਾ ਪਤਾ।
ਠੀਕ ਹੈ ਜੀ।
ਆਓ ਚੱਲੀਏ, ਆ ਜਾਓ ਅੱਗੇ।
ਸੋ ਲਗਾਤਾਰ ਬਣੇ ਰਹੋ News89 Punjab ਤੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਸ਼ੇਅਰ ਕਰਨ ਦੇ ਨਾਲ ਜਿਹੜਾ ਹੈ ਉਸ ਸ਼ਖਸ ਤੱਕ ਵੀਡੀਓ ਪਹੁੰਚ ਜਾਂਦੀ ਹੈ। ਸ਼ਾਇਦ ਕਿਸੇ ਨੇ ਸੋਫੇ ਲੈਣੇ ਆ, ਕਿਸੇ ਨੇ ਗੱਦੇ ਲੈਣੇ ਆ, ਕਿਸੇ ਨੇ ਚਾਦਰਾਂ ਲੈਣੀ ਹੈ, ਉਹਨਾਂ ਤੱਕ ਵੀਡੀਓ ਪਹੁੰਚਦੀ ਹੈ ਤੇ ਉਹਨਾਂ ਦਾ ਫਾਇਦਾ ਜ਼ਰੂਰ ਹੁੰਦਾ ਦੀਵਾਲੀ ਤੇ। ਸੋ ਲੱਕੀ ਜੀ, ਫਰਨੀਚਰ ਦੇ ਸੈਗਮੈਂਟ ਦੇ ਵਿੱਚ ਆ ਚੁੱਕੇ ਆਪਾਂ।
ਹਾਂਜੀ ਸੰਦੀਪ ਜੀ, ਸਟਾਰਟਿੰਗ ਫਰਨੀਚਰ ਦਾ ਸਾਡੇ ਕੋਲ ਇੱਥੋਂ ਸਟਾਰਟਿੰਗ ਹੈ।
ਹੂੰ ਹੂੰ
ਅਸੀਂ ਸ਼ੋਰੂਮ ਸਾਡਾ ਮਤਲਬ ਡਿਸਪਲੇ ਅਸੀਂ ਘੱਟ ਲਾਈ ਵੀ ਹੈ, ਗਡਾਊਨ ਭਰੇ ਹੋਏ ਨੇ।
ਹੂੰ ਹੂੰ
ਚਾਹੇ ਕਿਸੇ ਨੇ ਸੱਤ ਸੀਟਰ ਲੈਣਾ, ਨੌਂ ਸੀਟਰ ਲੈਣਾ, ਗਿਆਰਾਂ ਸੀਟਰ ਲੈਣਾ, ਪੰਦਰਾਂ ਸੀਟਰ ਲੈਣਾ, ਹਾਂ ਬਿਲਕੁਲ ਜੀ, ਸਾਰਾ ਸਟਾਕ ਸਾਡੇ ਕੋਲ ਅਵੇਲੇਬਲ ਹੈ ਜੀ।
ਸੋਫੇ ਦੇਖੋ ਤੁਸੀਂ। ਹਾਂ ਹੂੰ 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 ਸੋਫੇ ਬਹੁਤ ਵਧੀਆ। ਇੱਕ ਲੱਕੀ ਜੀ, ਇੱਕ ਮੇਰੇ ਨਾਲ ਦਿਲ ਦੀ ਗੱਲ ਹੈ, ਮੈਂ ਪਹਿਲਾਂ ਨਹੀਂ ਕੀਤੀ, ਮੈਂ ਲਾਈਵ ਚੱਲਦੇ ਦੇ ਵਿੱਚ ਕਹਿ ਰਿਹਾ, ਕੈਮਰਾਮੈਨ ਨੂੰ ਕਹਾਂਗਾ ਵੀ ਆਪਾਂ ਸ਼ੇਅਰ ਤੇ ਤਾਂ ਤੋਲੀਆ ਦੇ ਰਹੇ ਹਾਂ।
ਜੀ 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 ਸਰ, ਬਿਲਕੁਲ ਜੀ,
ਆਪਾਂ ਨਾ ਇੱਕ ਜਦ ਸ਼ੁਰੂ ਸ਼ੁਰੂ ਵਿੱਚ ਆਪਾਂ ਤੁਹਾਡੇ ਕੋਲ ਆਉਂਦੇ ਸੀਗੇ, ਜਦ ਕੋਈ News89 ਦਾ ਨਾਮ ਲੈ ਕੇ ਆਏਗਾ ਵੀ ਅਸੀਂ ਉਹ ਵੀਡੀਓ ਦੇਖ ਕੇ ਆਏ ਹਾਂ, ਇਕੱਤੀ ਹਜ਼ਾਰ ਤੇ ਤੁਸੀਂ ਸੋਨਾ ਦੇ ਰਹੇ ਹੋ, ਇੱਕੀ ਹਜ਼ਾਰ ਤੇ ਚਾਂਦੀ ਦੇ ਰਹੇ ਹੋ, ਤੋਲੀਆ ਤੁਸੀਂ ਸ਼ੇਅਰ ਤੇ ਦੇ ਰਹੇ ਹੋ, ਜਿਹੜਾ ਨਾਮ ਲੈ ਕੇ ਆਏਗਾ ਸਾਨੂੰ ਬੜਾ ਮਾਣ ਹੋਏਗਾ ਵੀ ਜਿਹੜਾ ਸਾਡਾ ਨਾਮ ਲੈ ਕੇ ਆਏਗਾ ਵੀ ਹਾਂਜੀ ਤੁਹਾਡਾ ਨਾਮ ਲਿਆ ਸੀਗਾ ਤੇ ਇਹ ਸਾਨੂੰ ਚੀਜ਼ ਉਹਨਾਂ ਨੇ ਅਲੱਗ ਤੋਂ ਜਿਹੜਾ ਕਰਕੇ ਦਿੱਤਾ।
ਹਾਂਜੀ ਠੀਕ ਹੈ ਜੀ, ਬਿਲਕੁਲ ਜੀ। ਸਰ ਜਿਹੜਾ ਨਿਊਜ਼ ਨਹੀਂ ਨਹੀਂ ਸਰ,
ਤੁਹਾਡੇ ਹੈ ਤਾਂ ਬੋਝ ਹੈ ਕਿਉਂਕਿ ਤੁਸੀਂ ਬਗੈਰ ਪ੍ਰੋਫਿਟ ਲਾਸ ਤੇ ਖੇਡ ਰਹੇ ਹੋ ਇਸ ਟਾਈਮ, ਜੋ ਮੈਨੂੰ ਪਤਾ ਲੱਗਿਆ ਮਾਰਕੀਟ ਦੇ ਵਿੱਚ।
ਨਹੀਂ ਨਹੀਂ ਕੋਈ ਹਾਂਜੀ, ਕਿਉਂਕਿ ਸੰਦੀਪ ਜੀ ਤੁਹਾਨੂੰ ਪਤਾ ਹੈ ਅੱਜ ਕੱਲ ਕੀ ਦਿੱਕਤ ਹੈ, ਹੜ੍ਹ ਹੜ੍ਹਾਂ ਦੇ ਕਾਰਨ ਪੰਜਾਬ ਦਾ ਤੁਹਾਨੂੰ ਪਤਾ ਆਪਾਂ ਕੀ ਹਾਲ ਹੋ ਰਿਹਾ, ਸਾਰਾ ਕੁਝ ਦੇਖ ਰਹੇ ਹਾਂ ਹਨਾ।
ਹੂੰ ਹੂੰ ਹੂੰ
ਤੇ ਸਾਡਾ ਵੀ ਕੁਝ ਫਰਜ਼ ਬਣਦਾ ਵੀ ਹਰੇਕ ਚੀਜ਼ ਕਮਾਈ ਨਹੀਂ ਹੁੰਦੀ, ਕਈ ਜਗ੍ਹਾ ਤੇ ਸਾਨੂੰ ਨੋ ਪ੍ਰੋਫਿਟ ਨੋ ਲਾਸ ਤੇ ਵੀ ਚੱਲਣਾ ਪੈਂਦਾ, ਜਿਵੇਂ ਮੈਂ ਸਟਾਰਟਿੰਗ ਕਰ ਰਿਹਾ।
ਹੂੰ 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 ਹੂੰ
ਠੀਕ ਹੈ ਜੀ, ਕੋਈ ਵੀ News89 ਦਾ ਨਾਮ ਲੈ ਕੇ ਆਏਗਾ ਉਹਨੂੰ ਸਾਡੇ ਵੱਲੋਂ ਇੱਕ ਉਹਨਾਂ ਨੂੰ ਬੈੱਡ ਸ਼ੀਟ ਫ੍ਰੀ ਦਿੱਤੀ ਜਾਏਗੀ।
ਚਲੋ ਜੀ, ਸ਼ੇਅਰ ਤੇ ਤੋਲੀਆ ਤੇ ਬੈੱਡ ਸ਼ੀਟ। ਸੋ ਇਨਾਮ ਵੀ ਕੱਢਣੇ ਆ ਇਹਨਾਂ ਨੇ, ਗਾਹਕ ਬੈਠੇ ਆ, ਪਰਚੇਜ਼ ਕਰ ਚੁੱਕੇ ਆ ਤੇ ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਪਰਚੇਜ਼ਿੰਗ ਤੇ ਤੇ ਹੋਰ ਵੀ ਸਮਾਨ ਜਿਹੜਾ। ਤੇ ਤੁਸੀਂ ਦੇਖੋ ਕਿੰਨੇ ਕਲਰ ਕਿੰਨੇ ਸੋਹਣੇ ਆ ਸੋਫਿਆਂ ਦੇ।
ਬਿਲਕੁਲ ਸੰਦੀਪ ਜੀ, ਸੰਦੀਪ ਜੀ ਬਿਲਕੁਲ ਗੱਦਿਆਂ ਦੇ ਨਾਲ ਨਾਲ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਪੁਰਾਣਾ ਸੋਫਾ ਹੈ, ਅਸੀਂ ਉਹਨੂੰ ਪੰਜ ਹਜ਼ਾਰ ਦਾ ਕੱਟਾਂਗੇ ਜੀ।
ਹਾਂਜੀ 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 ਸੋਫੇ ਨੂੰ ਪੰਜ ਹਜ਼ਾਰ ਦਾ ਕੱਟ ਲਵਾਂਗੇ।
ਕਿਸੇ ਤਰ੍ਹਾਂ ਦਾ ਤੁਹਾਡਾ ਪੁਰਾਣਾ ਬੈੱਡ ਹੈ, ਕਿਸੇ ਦਾ ਹੜ੍ਹ 'ਚ ਨੁਕਸਾਨ ਹੋ ਗਿਆ ਹੈ, ਬੈੱਡ ਖਰਾਬ ਹੋ ਗਿਆ, ਸੋਫੇ ਖਰਾਬ ਹੋ ਗਏ, ਕਿਸੇ ਤਰ੍ਹਾਂ ਦਾ ਪੁਰਾਣਾ ਕੋਈ ਪ੍ਰੋਡਕਟ ਹੈ, ਅਸੀਂ ਸੋਫਾ ਪੰਜ ਹਜ਼ਾਰ ਦਾ, ਬੈੱਡ ਤੁਹਾਡਾ ਪੰਜ ਹਜ਼ਾਰ ਦਾ ਪੁਰਾਣਾ ਕੱਟਾਂਗੇ, ਗੱਦੇ ਤੁਹਾਡੇ ਅਸੀਂ ਦੋ ਹਜ਼ਾਰ ਦੇ ਕੱਟ ਹੀ ਰਹੇ ਹਾਂ ਜੀ।
ਠੀਕ ਹੈ। ਹੂੰ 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 ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ।
ਤੇ ਇਹ ਫਰਨੀਚਰ ਵੀ ਹੋ ਗਿਆ ਤੁਹਾਡਾ। ਐਤਕੀ ਜਿਹੜਾ ਸੈਗਮੈਂਟ ਤੁਸੀਂ ਬੜਾ ਵਧੀਆ ਬਣਾ ਲਿਆ ਜੀ, ਇਸ ਸੈਟਅਪ ਜੀ ਸਾਡੇ ਸਾਹਮਣੇ ਤਿਆਰ ਹੋਇਆ।
ਹਾਂਜੀ
ਸੋ ਕੁਸ਼ਨ ਵਗੈਰਾ ਹੋਰ ਵੀ ਕਈ ਆਈਟਮਾਂ ਹੈਗੀਆਂ, ਚਾਦਰਾਂ ਵੀ ਹੈਗੀਆਂ ਤੇ
ਸਰ, ਅਸੀਂ ਇਸ ਵਾਰ ਨਾ ਕੁਝ ਲਗਜ਼ਰੀ ਗੱਦੇ ਵੀ ਐਡ ਕੀਤੇ ਨੇ।
ਇਹ ਨੂਰ ਦੀ ਬ੍ਰਾਂਡ ਹੈ, ਫੈਕਟਰੀ ਆਪਣੀ ਲਾਈ ਹੈ ਮੈਂ ਸੁਣਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਆਪਣੇ, ਬਿਲਕੁਲ ਜੀ, ਹੰਡਰਡ ਪਰਸੈਂਟ ਸਾਰਾ ਕੁਝ ਆਪਣੇ ਇਨ ਹਾਊਸ ਤਿਆਰ ਹੋ ਰਿਹਾ।
ਹਾਂਜੀ ਹਾਂ ਹਾਂ ਹਾਂ
ਸਰ ਮੈਮਰੀ ਫੋਮ ਦਾ ਗੱਦਾ ਹੈ ਜੀ, ਇਹਦਾ ਕਿਸੇ ਵੀ ਤੁਸੀਂ ਅੱਛੀ ਕੰਪਨੀ ਜਾਂਦੇ ਹੋ, ਕੋਈ ਪੰਤਾਲੀ ਹਜ਼ਾਰ ਦਾ ਦੇ ਰਿਹਾ, ਕੋਈ ਪੰਜਾਹ ਹਜ਼ਾਰ ਦਾ ਦੇ ਰਿਹਾ, ਹਰੇਕ ਨੇ ਆਪਣਾ ਰੇਟ ਕੀਤਾ ਹੋਇਆ ਜੀ।
ਅੱਛਾ।
ਸਰ ਇਹ ਗੱਦੇ ਦੀ ਐਮ ਆਰ ਪੀ ਉਹੀ ਮਤਲਬ ਸਾਡੀ ਛੱਬੀ ਸਤਾਈ ਹਜ਼ਾਰ ਰੁਪਇਆ, ਉਹਦੇ ਚ ਸਕੀਮ ਬਿਲਕੁਲ ਵੈਲਿਡ ਰਹੇਗੀ।
ਹੂੰ ਹੂੰ
ਸੋਨੇ ਦੀ ਅੰਗੂਠੀ, ਕੜੇ ਜੋ ਵੀ ਤੁਸੀਂ ਲਓਗੇ, ਪੁਰਾਣੇ ਗੱਦੇ ਅਸੀਂ ਦੋ ਹਜ਼ਾਰ ਦੇ ਕੱਟ ਹੀ ਰਹੇ ਹਾਂ ਜੀ।
ਬਹੁਤ ਵਧੀਆ ਜੀ। ਤੇ ਹੋਰ ਇਸ ਤੋਂ ਇਲਾਵਾ ਦੂਜੇ ਸ਼ੋਰੂਮ ਵਿੱਚ ਚੱਲਦੇ ਆ ਤੇ ਉਹ ਵੀ ਦਿਖਾਓ ਤੁਸੀਂ ਚਾਦਰਾਂ ਵਗੈਰਾ ਦੀ, ਪਰਦਿਆਂ ਦੀ ਵੈਰਾਈਟੀ ਵਗੈਰਾ ਸਾਰੀ।
ਹਾਂਜੀ ਹਾਂਜੀ
ਤੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਗ੍ਰਾਹਕਾਂ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਫਾਇਦਾ ਜਿੱਥੇ ਹੋਏਗਾ ਉੱਥੇ ਗ੍ਰਾਹਕਾਂ ਦੀਆਂ ਲਾਈਨਾਂ ਤਾਂ ਲੱਗਣਗੀਆਂ। ਸੋਨੇ ਦੀ ਅੰਗੂਠੀਆਂ ਕਿੱਥੇ ਗਈਆਂ?
ਸੋਨੇ ਦੇ ਅੰਗੂਠੀਆਂ ਸੰਦੀਪ ਜੀ ਜੇਬ ਚ ਪਾਈਆਂ ਹੋਈਆਂ ਨੇ।
ਅੱਛਾ ਜੀ, ਜੇਬ ਵਿੱਚ ਪਾਈਆਂ ਜੀ ਸੋਨੇ ਦੀ ਅੰਗੂਠੀਆਂ, ਸੋਨਾ ਬਹੁਤ ਮਹਿੰਗਾ ਬਾਬਾ। ਤੇ ਇੱਕ ਲੱਕੀ ਜੀ ਮੈਨੂੰ ਇਹ ਦੱਸੋ, ਇਹ ਕਾਰਡ ਵੀ ਰੱਖੇ ਹੋਏ ਤੁਸੀਂ?
ਨਹੀਂ ਸਰ। ਹਾਂਜੀ ਸੰਦੀਪ ਜੀ, ਕਾਰਡ ਵੀ ਰੱਖੇ ਹੋਏ। ਮਹਿੰਗਾ ਪਰਚੇਜ਼ਿੰਗ ਦੇਖੋ ਹਰੇਕ ਬੰਦਾ ਨਹੀਂ ਕਰ ਸਕਦਾ। ਸਸਤੀ ਪਰਚੇਜ਼ਿੰਗ ਅਸੀਂ ਕੀ ਕੀਤਾ, ਇਕੱਤੀ ਸੌ ਰੁਪਏ ਦੀ ਕੋਈ ਪਰਚੇਜ਼ਿੰਗ ਕਰਦਾ, ਨਾਲ ਦੀ ਨਾਲ ਸੰਦੀਪ ਜੀ ਇਹ ਚੋਂ ਪਰਚੀ ਕੱਢਣੀ ਹੈ, ਨਾਲ ਦੀ ਨਾਲ ਗਿਫਟ ਲੈ ਲੈਣਾ ਜੀ।
ਹਾਂਜੀ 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 ਹਾਂਜੀ। ਅੱਛਾ, ਮਤਲਬ ਜਿਵੇਂ ਮੈਂ ਇਹ ਪਰਚੀ, ਆਪਾਂ ਐ ਕਰਦੇ ਕਿਸੇ ਗਾਹਕ ਨੂੰ ਬੁਲਾਈ ਲੈਂਦੇ ਆ। ਮੈਡਮ ਇੱਕ ਮਿੰਟ ਆਇਓ ਜਰਾ ਪਲੀਜ਼।
ਹਾਂਜੀ,
ਪਰਚੇਜ਼ਿੰਗ ਹੋ ਗਈ ਤੁਹਾਡੀ? ਮੈਡਮ ਦੀ ਪਰਚੇਜ਼ਿੰਗ ਹੋ ਗਈ ਹੈ ਤੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕਿੰਨੇ ਦੀ ਪਰਚੇਜ਼ਿੰਗ ਹੋਈ ਆ ਤੁਹਾਡੀ?
ਮੈਡਮ ਕਿੰਨੇ ਦੀ ਪਰਚੇਜ਼ਿੰਗ ਹੋਈ ਹੈ ਤੁਹਾਡੀ?
ਸਾਡੀ ਹੋ ਗਈ ਇਕੱਤੀ ਸੌ ਦੀ ਹੋ ਗਈ।
ਇਕੱਤੀ ਸੌ ਦੀ ਹੋ ਗਈ।
ਹਾਂਜੀ।
ਤੇ ਲੱਕੀ ਜੀ ਫਿਰ ਆਪਾਂ ਦਿਖਾਈ ਦੇਈਏ ਜੀ।
ਬਿਲਕੁਲ ਜੀ, ਹਾਂ, ਆਹ ਦੇਖੋ ਜੀ, ਇਹਦੇ ਵਿੱਚੋਂ ਇਹ ਕੋਈ ਵੀ ਪਰਚੀ ਕੱਢਣ, ਨਾਲ ਦੀ ਨਾਲ ਇਹਨਾਂ ਨੂੰ ਗਿਫਟ ਮਿਲੇਗਾ ਜੀ।
ਮੈਡਮ ਪਰਚੀ ਕੱਢਿਓ ਜੀ ਇਹ ਤੁਹਾਡੀ ਪਰਚੇਜ਼ਿੰਗ ਤੇ ਹੈ, ਹਿਲਾ ਕੇ ਕੱਢ ਲਓ, ਕਿਆ ਪਤਾ ਕੋਈ ਵੱਡੀ ਚੀਜ਼ ਨਿਕਲ ਜੇ, ਸੋਨੇ ਦੀ ਅੰਗੂਠੀ ਨਿਕਲ ਜੇ। ਸੋ ਦੇਖਿਓ ਮੈਡਮ ਕੀ ਨਿਕਲਿਆ, ਦੇਖੀਏ ਦਿੰਦੇ ਵੀ ਹੈ ਕਿ ਨਹੀਂ ਮੈਡਮ।
ਦਿਖਾਓ ਜੀ।
ਟਾਵਲ ਦੋ ਸੌ ਨੱਬੇ ਵਾਲਾ।
ਲਓ
ਇਹਨਾਂ ਦਾ ਜੀ ਦੋ ਸੌ ਨੱਬੇ ਰੁਪਏ ਦਾ ਟਾਵਲ, ਬਕਾਇਦਾ ਅਮਾਉਂਟ ਵੀ ਮੈਂਸ਼ਨ ਹੈ ਜੀ।
ਲਿਆਓ ਜੀ ਟੇਪ ਲਿਆਓ, ਅਸੀਂ ਦਾਂਗੇ ਜੀ ਮੈਡਮ ਨੂੰ।
ਹਾਂਜੀ, ਲਓ ਜੀ,
ਠੀਕ ਹੈ। ਤੇ ਮੈਡਮ ਮੈਂ ਤੁਹਾਨੂੰ ਦੇਖਿਆ ਲੱਗਦਾ ਤੁਸੀਂ ਕਿਸੇ ਤੁਸੀਂ ਵਲੋਗਰ ਹੋ ਮੈਨੂੰ ਲੱਗਦਾ ਜੀ।
ਹਾਂਜੀ ਵੀਰੇ, ਹਾਂਜੀ ਵੀਰੇ, ਮੇਰਾ YouTube ਤੇ ਚੈਨਲ ਹੈ Punjabi cooking and Punjabi culture, ਤੁਸੀਂ ਮੈਨੂੰ ਉੱਥੇ ਦੇਖਿਆ ਹੋਣਾ।
ਅੱਛਾ ਠੀਕ ਹੈ, ਤੇ ਕਹਿ ਦਿਓ ਸਾਡੇ ਜਿਹੜੇ ਵੀਵਰਸ ਦੇਖ ਰਹੇ ਆ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰ।
ਹਾਂਜੀ। ਤੇ ਸਾਰੇ ਜਣੇ ਜੀ YouTube ਤੇ ਜਾ ਕੇ Punjabi cooking and Punjabi culture channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਾਕੀ ਜਿਹੜਾ ਨਿਊਜ਼ ਅਠਾਰਾਂ ਚੈਨਲ ਹੈ ਜੀ, ਇਹਨੂੰ ਵੀ ਜਰੂਰ ਸਾਰੇ ਸਬਸਕ੍ਰਾਈਬ ਕਰਿਓ ਜੀ।
ਠੀਕ ਹੈ, thank you ਜੀ ਵੈਰੀ ਮੱਚ। ਲਿਆਓ ਜੀ, ਲਓ ਜੀ ਮੈਡਮ, ਦਿਓ ਜੀ ਮੈਡਮ।
ਇਹ ਆ ਗਿਆ ਜੀ ਸਰ ਟਾਵਲ ਵੈਲਸਪਨ, ਲਓ ਜੀ।
ਲਓ ਜੀ ਮੈਡਮ ਦਾ ਗਿਫਟ ਨਿਕਲਿਆ ਜੀ ਤੇ ਦੀਵਾਲੀ ਦਾ, ਤੇ ਚਲੋ ਬਹੁਤ ਵਧੀਆ ਗੱਲ ਹੈ ਜੀ।
Thank you.
ਹੋਰ ਹੋਰ ਕੁਝ
ਹੋਰ ਉਸ ਤੋਂ ਬਾਅਦ ਸੰਦੀਪ ਜੀ ਬੈੱਡ ਸ਼ੀਟ ਦਾ ਸੈਕਸ਼ਨ ਹੈ।
ਆਓ ਦਿਖਾਓ ਜੀ ਜਰਾ ਸਾਨੂੰ, ਬੈੱਡ ਸ਼ੀਟਸ ਦਿਖਾਓ।
ਜਿਸ ਤਰ੍ਹਾਂ ਸੰਦੀਪ ਜੀ ਅਸੀਂ ਇਸ ਵਾਰ ਕੀ ਕੀਤਾ, ਬੈੱਡ ਸ਼ੀਟ ਦੀ ਭਰਮਾਰ ਵੈਰਾਈਟੀ ਅਸੀਂ ਲੈ ਆਏ ਹਾਂ।
ਅੱਛਾ ਜੀ,
ਜਿਸ ਤਰ੍ਹਾਂ ਤੁਸੀਂ ਦੇਖੋਗੇ ਹਰੇਕ ਦੇ ਉੱਤੇ ਬ੍ਰਾਂਡਿੰਗ ਨੂਰ ਦੀ ਮਿਲੇਗੀ।
ਠੀਕ ਹੈ।
ਟੌਪ ਕਲਾਸ ਬੈੱਡ ਸ਼ੀਟ ਆ ਸਰ।
ਸੋ ਤੁਸੀਂ ਪ੍ਰਿੰਟ ਵੀ ਦੇਖ ਸਕਦੇ ਹੋ ਕਿ ਇੱਕ ਤੋਂ ਇੱਕ ਇਹ ਬੱਚਿਆਂ ਵਾਸਤੇ,
ਬਿਲਕੁਲ ਸਰ, ਦੇਖ ਸਕਦੇ, ਬਿਲਕੁਲ ਜੀ, ਹਾਂਜੀ
ਇਹ ਯੂਥ ਵਾਸਤੇ ਜਿਹੜਾ ਪ੍ਰਿੰਟ ਵਰਕ ਕਿੰਨਾ ਵਧੀਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਨਾਮ ਲੈਣ ਤੇ ਚਾਦਰ ਕੀ ਕਿਹਾ ਸੀ, ਨਿਊਜ਼ ਨੌਂ ਅੱਠ ਪੰਜਾਬ ਦਾ
ਬਿਲਕੁਲ ਸਰ, ਜਿਹੜਾ ਤੁਹਾਡੀ ਵੀਡੀਓ ਨਾਲ ਦੀ ਨਾਲ ਸ਼ੇਅਰ ਕਰੇਗਾ ਉਹਨੂੰ ਟਾਵਲ ਗਿਫਟ ਹੈ ਜੀ।
ਟਾਵਲ ਗਿਫਟ।
ਜਿਹੜਾ ਨਿਊਜ਼ ਨੜਿੰਨਵੇਂ ਦਾ ਨਾਮ ਲੈ ਕੇ ਆਏਗਾ, ਸਾਨੂੰ ਤੁਹਾਡਾ ਨਾਮ ਲਏਗਾ, ਸੰਦੀਪ ਜੀ ਦੇ ਚੈਨਲ ਤੋਂ ਆਏ ਆ, ਕੋਈ ਵੀ ਕਸਟਮਰ ਤੁਹਾਡਾ ਨਾਮ ਲੈਂਦਾ, ਉਹਨਾਂ ਨੂੰ ਬੈੱਡ ਸ਼ੀਟ ਫ੍ਰੀ ਹੈ।
ਠੀਕ ਹੈ ਠੀਕ ਹੈ, ਬੈੱਡ ਸ਼ੀਟ ਵੀ ਦੇਣਗੇ ਜੀ।
ਬਿਲਕੁਲ ਜੀ।
ਚਲੋ ਇਹ ਦੱਸੋ ਜੀ ਕਿਸ ਰੇਟ ਦੀ ਬੈੱਡ ਸ਼ੀਟ?
ਸੰਦੀਪ ਜੀ, ਆਪਣੇ ਕੋਲ ਪੈਕਿੰਗ ਦੀ ਬੈੱਡ ਸ਼ੀਟ ਤਿੰਨ ਸੌ ਰੁਪਏ ਤੋਂ ਸ਼ੁਰੂ ਹੈ, ਐਂਡ ਕੋਈ ਨਹੀਂ ਹੈ।
ਅੱਛਾ ਜੀ,
ਜਿਵੇਂ ਜਿਹਦਾ ਬਜਟ ਹੈ, ਤਿੰਨ ਸੌ, ਪੰਜ ਸੌ, ਸੱਤ ਸੌ, ਹਜ਼ਾਰ, ਬਾਰਾਂ ਸੌ, ਦੋ ਹਜ਼ਾਰ।
ਨਹੀਂ ਇਹ ਫਿਰ ਆਪਾਂ ਨੂੰ ਗਿਫਟ ਦੇਣ ਦੇ ਕੰਮ ਵੀ ਤਾਂ ਆ ਸਕਦੀ ਹੈ ਜੀ,
ਬਿਲਕੁਲ ਜੀ ਬਿਲਕੁਲ, ਅੱਜ ਕੱਲ੍ਹ ਬਹੁਤ ਚੱਲ ਰਿਹਾ ਗਿਫਟ ਜਿਸ ਤਰ੍ਹਾਂ ਮਰਜ਼ੀ। ਨਾਲੇ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹਿ ਰਿਹਾ, ਮੇਰੀ ਦੁਕਾਨ ਦਾ ਕੋਈ ਵੀ ਪ੍ਰੋਡਕਟ ਖਰਾਬ ਹੁੰਦਾ, ਤੁਸੀਂ ਪੁਰਾਣਾ ਰੱਖਣਾ, ਨਵਾਂ ਲੈ ਜਾਣਾ, ਚਾਹੇ ਉਹ ਗਿਫਟ ਵੀ ਗਿਆ ਹੋਵੇ।
ਚਾਹੇ ਉਹ ਗਿਫਟ ਵੀ ਗਿਆ ਹੋਇਆ, ਚਾਹੇ ਉਹ ਗਿਫਟ ਵੀ ਗਿਆ ਹੋਇਆ, ਜੇ ਖਰਾਬ ਹੋ ਜਾਂਦਾ ਤਾਂ ਉਹ ਚੇਂਜ ਕਰਕੇ ਦੇਣਗੇ।
ਤੇ ਕੋਈ ਲਿਮਿਟ ਨਹੀਂ ਹੈ।
ਕੋਈ ਲਿਮਿਟ ਨਹੀਂ।
ਤੇ ਜੇ ਦੀਵਾਲੀ ਤੇ ਆਪਾਂ ਗਿਫਟ ਵਗੈਰਾ ਵੀ ਦਿੰਨੇ ਆ ਤਾਂ ਬਹੁਤ ਵਧੀਆ ਪੈਕਿੰਗ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹ ਕਿਸੇ ਨੂੰ ਗਿਫਟ ਵੀ ਦੇ ਸਕਦੇ ਆ ਪੈਕ ਕਰਾ ਕੇ।
ਅੱਛੀ ਕੁਆਲਿਟੀ ਦਿਖਾ
ਤੇ ਤੁਸੀਂ ਹੋਰ ਹੋਰ ਕੀ ਚੀਜ਼ ਦਿਖਾਣ ਲੱਗੇ ਹੋ ਜੀ? ਸੋ ਟਾਵਲ ਇਸ ਕਰਕੇ ਰੱਖਿਆ ਹੋਇਆ ਜੀ, ਮੈਂ ਬਾਰ-ਬਾਰ ਦੱਸ ਸਕਾਂ ਕਿ ਸ਼ੇਅਰ ਕਰਨ ਤੇ ਟਾਵਲ ਹੈ। News89 ਦਾ ਨਾਮ ਲੈ ਕੇ ਆਓਗੇ, ਦੁਕਾਨ ਦੇ ਅੰਦਰ ਪਰਚੇਜ਼ਿੰਗ ਕਰੋਗੇ ਤਾਂ ਚਾਦਰ ਤਾਂ ਮਿਲਣੀ ਮਿਲਣੀ ਹੈ ਫ੍ਰੀ।
ਸੰਦੀਪ ਜੀ। ਉਸ ਤੋਂ ਬਾਅਦ ਯੂ ਐਸ ਦਾ ਪ੍ਰੋਡਕਟ ਹੈ, ਮੈਟਰਸ ਪ੍ਰੋਡਕਟ ਹੈ ਜੀ।
ਸੋ ਇਹ ਕੀ ਚੀਜ਼ ਹੈ ਜੀ? ਹਾਂਜੀ ਹਾਂਜੀ।
ਤੁਸੀਂ ਇਹਦੀ ਪੈਕਿੰਗ ਦੇਖੋਗੇ, ਪ੍ਰੋਟੈਕਟ ਕਰਦਾ ਜੀ।
ਅੱਛਾ, ਇਹ ਮਤਲਬ ਗੱਦੇ ਨੂੰ ਪ੍ਰੋਟੈਕਟ ਕਰੇਗਾ ਉਹ ਜਿਹੜਾ ਪਾਣੀ ਪਾਣੀ ਠੀਕ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਵਾਟਰਪ੍ਰੂਫ ਹੈ ਜੀ।
ਅੱਛਾ, ਇਹਦੇ ਉੱਪਰ ਮਤਲਬ ਜਿਵੇਂ ਹੁਣ ਬੱਚੇ ਸੁਸੂ ਵਗੈਰਾ ਕਰ ਦਿੰਦੇ ਆ, ਜਿਵੇਂ ਮਤਲਬ ਖਰਾਬ ਨਹੀਂ ਹੁੰਦਾ, ਇਹ ਮੈਟਰਸ ਨੂੰ ਬਚਾਏਗਾ।
ਇਹ ਜੀ ਮੈਟਰਸ ਨੂੰ ਤੁਹਾਡੇ ਬਚਾਏਗਾ ਬਚਾਏਗਾ ਜੀ। ਕੋਈ ਬੱਚਾ ਬਾਥਰੂਮ ਕਰ ਦਿੰਦਾ, ਕੋਲਡ ਡਰਿੰਕ ਗਿਰ ਜਾਂਦਾ, ਦੁੱਧ ਗਿਰ ਜਾਂਦਾ।
ਮੈਂ ਸੁਣਿਆ ਕਿ ਸਪੈਸ਼ਲ ਰੇਟ ਦੇ ਰਹੇ ਹੋ ਐਤਕੀ ਇਹਦਾ।
ਬਿਲਕੁਲ ਵੀਰ ਜੀ, ਦਾ ਸਪੈਸ਼ਲ ਰੇਟ ਹੈ। ਬਾਜ਼ਾਰ 'ਚ ਕੋਈ ਪੰਦਰਾਂ ਸੌ ਦਾ ਦੇ ਰਿਹਾ, ਕੋਈ ਅਠਾਰਾਂ ਸੌ ਦਾ ਦੇ ਰਿਹਾ, ਅਸੀਂ ਸਿਰਫ ਤੇ ਸਿਰਫ ਸੱਤ ਸੌ ਰੁਪਏ ਦਾ ਦੇ ਰਹੇ ਹਾਂ।
ਠੀਕ ਹੈ,
ਮਾਰਕੀਟ ਦੇ ਵਿੱਚ ਸਟਾਰਟਿੰਗ ਸਾਢੇ ਤਿੰਨ ਸੌ ਰੁਪਏ ਤੋਂ ਹੋ ਜਾਂਦਾ, ਪਰ ਤੁਹਾਨੂੰ ਪਤਾ ਅਸੀਂ ਬ੍ਰਾਂਡ 'ਚ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅੱਛੇ ਅੱਛੇ ਪ੍ਰਿੰਟ ਹੈ ਇਹਦੇ ਅੰਦਰ ਵੀ ਕਾਫੀ ਹੈ ਨਾ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਟਾਵਲਸ ਦੀ ਵੈਰਾਈਟੀ ਹੈ ਤੇ ਪਰਦੇ।
ਟਾਵਲ, ਉਸ ਤੋਂ ਬਾਅਦ ਜੀ ਪਰਦੇ ਵਗੈਰਾ ਹੋ ਗਏ, ਪਰਦੇ ਵਗੈਰਾ ਦੀ ਵੈਰਾਈਟੀ ਹੋ ਗਈ ਹੈ, ਦੇਖੋ ਜੀ।
ਹਾਂਜੀ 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 ਹਾਂਜੀ। ਸੋ ਤੁਸੀਂ ਦੇਖ ਪਾ ਰਹੇ ਹੋ ਨਿਊਜ਼ ਨੂਰ ਨੂਰ ਫਰਨਿਸ਼ਿੰਗ ਰਾਜਪੁਰਾ ਤੇ ਤੇ ਪਰਦਿਆਂ ਦੀ ਵੈਰਾਈਟੀ ਤੁਹਾਨੂੰ ਦਿਖਾ ਰਹੇ ਹਾਂ। ਦਿਖਾਓ ਜੀ, ਥੋੜਾ ਟੇਰ ਲਾਇਆ ਐਤਕੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਸੰਦੀਪ ਜੀ, ਆ ਦੇਖੋ, ਸਾਡੇ ਕੋਲ ਪਿੱਲੋ ਦੀ ਬਹੁਤ ਰੇਂਜ ਹੈ।
ਹਾਂਜੀ ਹਾਂਜੀ।
ਹਰ ਤਰ੍ਹਾਂ ਦਾ ਪਿੱਲੋ ਸਾਡੇ ਕੋਲ ਮਿਲ ਜਾਏਗਾ। ਸਾਡੇ ਕੋਲ ਤੇਰਾਂ ਤਰ੍ਹਾਂ ਦੇ ਪਿੱਲੋ ਦੀ ਵੈਰਾਈਟੀ ਹੈ ਜੀ।
ਇਹ ਜਿਹੜਾ ਪਿੱਲੋ ਹੁੰਦਾ, ਇਹ ਮੈਨੂੰ ਲੱਗਦਾ ਜਿਹੜੇ ਬੱਚੇ ਫੋਰਨ ਵਗੈਰਾ ਲੈ ਕੇ ਜਾਂਦੇ ਆ ਵੀ ਪੈਕਿੰਗ।
ਹਾਂਜੀ, ਬਿਲਕੁਲ ਸਰ, ਵੈਕਿਊਮ ਪੈਕਡ ਹੈ ਜੀ,
ਹਾਂਜੀ, ਇਹ ਮਤਲਬ ਖੋਲਦੇ ਖੁੱਲ ਜਾਏਗਾ।
ਖੁੱਲ ਜਾਏਗਾ ਸਰ। ਇਹ ਮੈਮਰੀ ਪਿੱਲੋ ਦਾ ਹੋ ਗਿਆ।
ਹਾਂਜੀ ਹਾਂਜੀ।
ਮਤਲਬ ਤੁਸੀਂ ਸਰ ਸਾਰੀ ਦੇਖੋਗੇ, ਟੋਟਲੀ ਹਾਈ ਕਲਾਸ ਰੇਂਜ ਹੈ, ਹਾਈ ਕਲਾਸ ਕੁਆਲਿਟੀ ਇਸ ਵਾਰ ਫੈਸਟੀਵਲ ਤੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਕੁਸ਼ਨ ਕਵਰ ਦੀ ਵੈਰਾਈਟੀ ਚਾਹੀਦੀ ਹੈ, ਬਹੁਤ ਵੈਰਾਈਟੀ ਹੈ।
ਠੀਕ ਹੈ, ਠੀਕ ਹੈ। ਹਾਂਜੀ ਹੂੰ ਹੂੰ।
ਤੁਹਾਨੂੰ ਉੱਪਰ ਇੱਕ ਵਾਰ ਸੋਫੇ ਕਰਟਨ ਦੀ ਵੀ ਵੈਰਾਈਟੀ ਦੀ ਨਿਗਾਹ ਕਰਵਾਉਂਦੇ ਹਾਂ, ਆ ਜਾਓ ਲਾਈਟਾਂ 'ਚ।
ਹਾਂਜੀ ਹਾਂਜੀ। ਆਓ ਚੱਲੀਏ, ਦੇਖੀਏ ਜੀ। ਤੁਸੀਂ ਦੇਖ ਸਕਦੇ ਹੋ ਕਿ ਕਸਟਮਰਸ ਜਿਹੜੇ ਹੈ ਦੁਕਾਨ ਤੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਜਾਓ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਰਦਿਆਂ ਦੀ ਵੈਰਾਈਟੀ। ਲੱਕੀ ਜੀ, ਸਾਨੂੰ ਆਪਣੀ ਵੀਡੀਓ ਦੇ ਵਿੱਚ ਰੋਲਾ ਤਾਂ ਪਾਣਾ ਆਉਂਦਾ ਨਹੀਂ ਹੈ, ਠੀਕ ਹੈ ਨਾ ਜੀ?
ਹਾਂਜੀ ਹਾਂਜੀ,
ਅਸੀਂ ਤਾਂ ਪ੍ਰੋਡਕਟ ਦਿਖਾ ਸਕਦੇ ਹਾਂ ਤੇ ਕਸਟਮਰ ਨੂੰ ਵੀ ਤੁਸੀਂ ਦੇਖੋ ਤੇ ਦੇਖ ਸਕਦੇ ਹੋ ਤੁਸੀਂ ਇਹ ਪਰਦਿਆਂ ਦੀ ਵੈਰਾਈਟੀ ਫੁੱਲ।
ਬਿਲਕੁਲ ਜੀ, ਬਿਲਕੁਲ। ਇਹ ਸਾਰੇ ਸਰ ਕਰਟਨ ਦੀ ਹੈ, ਇੱਧਰ ਸਾਰੀ ਸੋਫੇ ਦੀ ਵੈਰਾਈਟੀ ਹੈ ਜੀ।
ਹਾਂਜੀ ਹਾਂਜੀ
ਮਤਲਬ ਕਰਟਨ ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਹੈ, ਲਿਮਿਟ ਕੋਈ ਨਹੀਂ ਹੈ, ਦੋ ਸੌ, ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਜਿਵੇਂ ਦਾ ਤੁਸੀਂ ਲੈ ਸਕਦੇ ਹੋ।
ਜੀ ਜੀ।
ਠੀਕ ਹੈ ਜੀ, ਵੈਰਾਈਟੀ।
ਸ਼ੇਅਰ ਕਰਦੇ ਜਾਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਬੈਨੀਫਿਟ ਮਿਲ ਸਕੇ ਜਿਹੜੀ ਦੀਵਾਲੀ ਦੀਆਂ ਸਕੀਮਾਂ ਚੱਲ ਰਹੀਆਂ।
ਸਰ ਇਸ ਤੋਂ ਬਾਅਦ ਮੈਂ ਤੁਹਾਡੇ News eighty-nine ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਕਸਟਮਰਾਂ ਨੂੰ ਇੱਕ ਸਪੈਸ਼ਲ ਆਫਰ ਦੇ ਰਿਹਾ। ਕਿਸੇ ਵੀ ਕਸਟਮਰ ਨੇ ਕੋਈ ਵਧੀਆ ਕੋਠੀ ਬਣਾਈ ਹੈ, ਸਾਡੇ ਕੋਲ ਪਰਦੇ, wallpaper, grass mat, wooden floor ਸਾਰਾ ਅਵੇਲੇਬਲ ਹੈ।
ਹਾਂਜੀ
ਅਸੀਂ ਉਸ ਤੋਂ ਪਹਿਲਾਂ ਤੁਸੀਂ ਕੋਈ ਪ੍ਰੋਡਕਟ ਪਸੰਦ ਕਰੋ, ਅਸੀਂ ਤੁਹਾਨੂੰ ਉਹਦੀ ਥ੍ਰੀ ਡੀ ਤਿਆਰ ਕਰਕੇ ਦਿਆਂਗੇ ਵੀ ਤੁਹਾਡੀ ਕੋਠੀ ਦੇ ਅੰਦਰ ਪਰਦੇ ਕਿਵੇਂ ਦੇ ਲੱਗਣਗੇ, ਸੋਫਾ ਕਿਵੇਂ ਦਾ ਲੱਗੇਗਾ, ਕਰਟਨ ਕਿਵੇਂ ਦਾ ਲੱਗੇਗਾ ਜੀ।
ਜੀ। ਅੱਛਾ ਅੱਛਾ, ਉਹ ਸਿਸਟਮ ਹੈ ਆਪਣੇ ਕੋਲ।
ਆਪਣੇ ਕੋਲ ਸਾਰਾ ਪ੍ਰੋਪਰ ਜੀ ਸਾਰਾ ਸਿਸਟਮ ਹੈ ਜੀ।
ਠੀਕ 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 ਠੀਕ
ਠੀਕ ਹੈ ਜੀ, ਉਹਦੇ ਕੋਈ ਚਾਰजेस ਨਹੀਂ ਹੈ, ਉਹ ਫ੍ਰੀ ਆਫ ਕੋਸਟ ਹੈ ਜੀ।
ਠੀਕ ਹੈ। ਪਰਦਿਆਂ ਦੇ ਕਿਆ ਹੈਗੀ ਕੋਈ ਸਕੀਮ ਵਗੈਰਾ ਜਾਂ ਮਤਲਬ ਕਿ?
ਹਾਂਜੀ ਸਰ, ਪਰਦੇ ਦੇ ਬਿਲਕੁਲ ਸੰਦੀਪ ਜੀ, ਕੋਈ ਵੀ ਤੁਸੀਂ ਪਰਦਾ ਲੈਂਦੇ ਹੋ, ਤੁਹਾਡੇ ਕੋਲ ਪੁਰਾਣਾ ਪਰਦਾ, ਅਸੀਂ ਉਹ ਸੌ ਰੁਪਏ ਦਾ ਕੱਟ ਰਹੇ ਹਾਂ ਜੀ।
ਹਾਂਜੀ। ਅੱਛਾ, ਸੋ ਪਰਦਾ ਵੀ ਕੱਟ ਲੈਂਦੇ ਹੋ?
ਬਿਲਕੁਲ ਜੀ, ਪਰਦਾ, ਚੱਦਰ, ਬੈੱਡ, ਸੋਫਾ, ਗੱਦਾ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ।
ਪੁਰਾਣਾ ਤੁਸੀਂ ਕੱਟ ਲੈਂਦੇ ਹੋ। ਅੱਛਾ, ਇੱਕ ਗੱਲ ਦੱਸਾਂ ਮੈਂ ਤੁਹਾਨੂੰ, ਇਹ ਪੁਰਾਣੀ ਚੀਜ਼ਾਂ ਦਾ ਕੀ ਕਰਦੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ। ਹਾਂਜੀ
ਮੈਂ ਸੁਣਿਆ ਵੀ ਜਿਵੇਂ ਹੜ੍ਹ ਪੀੜਿਤ ਹੈ, ਕਈ ਵਾਰੀ ਉਹਨਾਂ ਨੂੰ ਹਜੇ ਲੋੜ ਹੈ ਜਾਂ।
ਸੰਦੀਪ ਸੰਦੀਪ ਜੀ, ਤੁਸੀਂ ਬੜੀ ਵੱਡੀ ਗੱਲ ਅੱਜ ਪੁੱਛ ਲਈ ਹੈ। ਇਹ ਵੈਸੇ ਗੱਲ ਦੱਸਣ ਵਾਲੀ ਨਹੀਂ ਹੈ, ਕਹਿੰਦੇ ਜੇ ਸੇਵਾ ਕਰੋ ਦੂਜੇ ਕੰਨ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਹਾਂਜੀ ਹਾਂ ਹਾਂਜੀ ਹਾਂਜੀ
ਜਿੰਨੇ ਵੀ ਸਾਡੇ ਕੋਲ ਪੁਰਾਣੇ ਗੱਦੇ ਸੰਦੀਪ ਜੀ ਆਉਂਦੇ, ਸਾਡੇ ਨਾਲ ਬਹੁਤ ਸੁਸਾਇਟੀਆਂ ਜੁੜੀਆਂ ਹੋਈਆਂ ਨੇ, ਅਸੀਂ ਉਹਨੂੰ ਰੀਫਰੈਸ਼ ਕਰਕੇ, ਉਹਨਾਂ ਦੀ ਕਵਰਿੰਗ ਕਰਕੇ ਉਹ ਅਸੀਂ ਡੋਨੇਟ ਕਰਾ ਦਿੰਦੇ ਹਾਂ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਅੱਛਾ, ਡੋਨੇਟ ਕਰਦੇ ਹੋ, ਮਤਲਬ ਉਹ ਵੀ ਮਤਲਬ ਆਪਣੀ ਆਪਣੀ ਗਲ ਹੈ ਸਾਰਾ ਜਿੰਨਾ ਵੀ ਮਤਲਬ ਕੱਟ ਰਹੇ ਹੋ ਤੁਸੀਂ।
ਬਿਲਕੁਲ ਜੀ, ਆਪਣਾ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸੋ ਬੜੀ ਵਧੀਆ ਗੱਲ ਹੈ। ਤੇ ਇਹ ਆਪਣੀ ਲੋਕੇਸ਼ਨ ਦੱਸੋ ਹੁਣ। ਵੈਸੇ ਤਾਂ ਦੇਖੋ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਹਰਿਆਣੇ ਤੋਂ ਲੋਕ ਦੇਖ ਰਹੇ ਹੈ, ਬੜੀ ਦੂਰ ਦੂਰ ਕਸਟਮਰ ਪੁੱਛ ਰਹੇ ਹੈ, ਇਸ ਟਾਈਮ ਲਾਈਵ ਦੇ ਵਿੱਚ ਲਿਖ ਰਹੇ ਆ ਵੀ ਆਪਣੀ ਲੋਕੇਸ਼ਨ ਦੱਸੋ।
ਹਾਂਜੀ ਹਾਂਜੀ। ਵੈਸੇ ਸਰ ਸਾਡਾ ਹੈੱਡ ਆਫਿਸ ਹੈਗਾ ਸੰਦੀਪ ਜੀ ਰਾਜਪੁਰਾ, ਨੂਰ ਫਰਨਿਸ਼ਿੰਗ, ਪਟੇਲ ਮਾਰਕੀਟ ਰਾਜਪੁਰਾ, ਨੇੜੇ ਅੰਜਲ ਹੋਟਲ ਜੀ।
ਹੂੰ ਹੂੰ
ਰਾਜਪੁਰਾ ਸਾਡਾ ਇੱਕ ਹੀ ਹੈੱਡ ਆਫਿਸ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੋਈ ਜੀਰਕਪੁਰ ਤੋਂ ਹੈ, ਜੀਰਕਪੁਰ ਸਾਡਾ ਆਊਟਲੈਟ ਹੈਗਾ ਕੋਸਮੋ ਮਾਲ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਸਰ ਅੰਮ੍ਰਿਤਸਰ ਹੈਗਾ, ਹਰਿਆਣੇ ਹੈਗਾ, ਹਰੇਕ ਜਗ੍ਹਾ ਫੈਸਿਲਿਟੀ ਅਵੇਲੇਬਲ ਹੈ।
ਹਾਂਜੀ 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 ਹਾਂਜੀ
ਕੋਈ ਕਸਟਮਰ ਗੱਦਾ ਲੈ ਜਾਂਦਾ ਹੈ, ਸਾਡੀ ਅਪਰੋਚ ਉੱਥੇ ਤੱਕ ਨਹੀਂ ਹੁੰਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡੇ ਘਰੋਂ ਵੀ ਗੱਦਾ, ਬਿਲਕੁਲ ਜੀ, ਘਰੋਂ ਵੀ ਗੱਦਾ ਚੇਂਜ ਹੋ ਜਾਏਗਾ।
ਹਾਂ, ਕੰਪਲੇਂਟ ਦੀ ਗੱਲ ਕਰ ਰਹੇ ਸੀ ਆਪਾਂ ਵੀ ਕੰਪਲੇਂਟ ਮਤਲਬ ਜੇ। ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਕ ਕੰਪਲੇਂਟ ਸੰਦੀਪ ਜੀ ਆਂਦੇ ਵੀ ਮੈਨੂੰ ਕਿਹਾ ਸੀ ਵੀ ਤੁਸੀਂ ਦੁਕਾਨ ਤੇ ਕਈ ਵਾਰ ਨਹੀਂ ਹੁੰਦੇ ਰੋਟੀ ਖਾਣ, ਤੁਸੀਂ ਕੋਈ ਗੱਲ ਕਰ ਰਹੇ ਸੀਗੇ।
ਹਾਂ, ਨਹੀਂ ਕਈ ਵਾਰੀ ਬੰਦੇ ਕਹਿ ਦਿੰਦੇ ਜੀ ਰੋਟੀ ਖਾਣ ਗਏ ਹੋਏ ਆ ਜੀ।
ਸੰਦੀਪ ਜੀ, ਪਹਿਲੀ ਗੱਲ ਤਾਂ ਹੈ ਮੈਂ ਰੋਟੀ ਖਾਣ, ਮੇਰੀ ਰੋਟੀ ਇੱਥੇ ਹੀ ਆਂਦੀ ਹੈ।
ਹਾਂਜੀ ਹਾਂਜੀ
ਮੈਂ ਸਵੇਰੇ ਸਾਢੇ ਨੌ ਤੋਂ ਲੈ ਕੇ ਰਾਤੀ ਨੌ ਵਜੇ ਤੱਕ ਇੱਥੇ ਅਵੇਲੇਬਲ ਹਾਂ।
ਹੂੰ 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 ਹੂੰ
ਕੁਝ ਰਾਜਪੁਰੇ ਦੇ ਵਿੱਚ ਨਵੀਆਂ ਦੁਕਾਨਾਂ ਖੁੱਲੀਆਂ ਨੇ, ਜਿਵੇਂ ਕੋਈ ਕਸਟਮਰ ਜਾਂਦਾ ਹੈ, ਸਮਾਨ ਲੈ ਲਿਆ, ਲੱਕੀ ਜੀ ਕਿੱਥੇ ਨੇ ਜੀ? ਉਹ ਰੋਟੀ ਖਾਣ ਗਏ ਨੇ। ਤਾਂ ਸੋ ਸਾਡਾ ਨੂਰ ਫਰਨਿਸ਼ਿੰਗ ਦਾ ਬੋਰਡ ਦੇਖ ਕੇ ਦੁਕਾਨ ਤੇ ਆਓ, ਤਾਂ ਕਿ ਤੁਹਾਡੇ ਨਾਲ ਕਿਤੇ ਕਿਸੇ ਤਰੀਕੇ ਦਾ ਫਰਾਡ ਨਾ ਹੋ ਸਕੇ।
ਅੱਛਾ ਜੀ, ਫਰਾਡ ਨਾ ਹੋਵੇ। ਠੀਕ ਹੈ ਠੀਕ ਹੈ।
ਹਾਂਜੀ ਬਿਲਕੁਲ ਜੀ।
ਸੋ ਹੋਰ ਕੁਝ ਰਹਿ ਗਿਆ ਜੀ ਮੈਂ ਕਸਟਮਰ ਤੋਂ?
ਸਰ ਪਰਦੇ, ਸੋਫੇ ਹੋ ਗਏ ਜੀ, ਵੈਰਾਈਟੀ ਦਾ ਤੁਹਾਨੂੰ ਪਤਾ ਆਪਾਂ ਹੁਣ ਦਿਖਾਣ ਲੱਗੇ ਸ਼ਾਮ ਤੱਕ ਖਤਮ ਨਹੀਂ ਹੋਣੀ।
ਹਾਂ, ਸ਼ਾਮ ਤੱਕ ਨਹੀਂ ਖਤਮ ਹੁੰਦੀ।
ਬਿਲਕੁਲ ਜੀ।
ਸੋ ਰਿਕੁਐਸਟ ਕਰ ਰਹੇ ਹਾਂ ਜੀ, ਨੂਰ ਫਰਨਿਸ਼ਿੰਗ ਤੇ ਤੁਸੀਂ ਅੰਜਲ ਹੋਟਲ ਰਾਜਪੁਰਾ ਮੇਨ ਬਾਜ਼ਾਰ ਦੇ ਵਿੱਚ ਹੈਗਾ। ਤੁਹਾਨੂੰ ਦੱਸ ਦਵਾਂ ਉਰੇ ਰਵਿੰਦਰਾ ਸ਼ੋਰੂਮ ਵੀ ਹੈ ਜੀ, ਉਦੋਂ ਕਿਸ ਨੂੰ ਪੁੱਛੋਗੇ ਅੰਜਲ ਹੋਟਲ ਕਿੱਥੇ ਹੁੰਦਾ ਸੀ, ਤੇ ਨਾਲ ਹੀ ਨੂਰ ਫਰਨਿਸ਼ਿੰਗ ਦਾ ਹੈਗਾ ਉਰੇ, ਤੇ ਤੁਸੀਂ ਆਰਾਮ ਨਾਲ ਪਹੁੰਚ ਸਕਦੇ ਹੋ। ਤੇ ਜਿਹੜੇ ਬਾਹਰ ਕਸਟਮਰ ਪੁੱਛ ਰਹੇ ਹੋ, ਸੋ ਸੋਨੇ ਦੀਆਂ ਅੰਗੂਠੀਆਂ ਦਿੱਤੀਆਂ ਜਾਣਗੀਆਂ, ਚਾਂਦੀ ਦੀਆਂ ਪੰਜੇਬਾਂ, ਕੜੇ, ਇਹ ਸਾਰਾ ਕੁਝ ਗਿਫਟ ਦੇ ਵਿੱਚ ਦਿੱਤਾ ਜਾਏਗਾ। ਤੇ ਗੱਦਿਆਂ ਦੀ ਅੱਛੀ ਵੈਰਾਈਟੀ ਹੈ ਤੇ ਹੋਰ ਜਿਹੜੀ ਹੈਗੀ ਬਹੁਤ ਜਿਹੜੀ ਸ਼ਾਨਦਾਰ ਵੈਰਾਈਟੀ ਜਿਹੜੀ ਜਿਹਨੂੰ ਕਹਿ ਸਕਦੇ ਆ। ਸੋ ਪਹਿਲੀ ਵੀਡੀਓ ਜਿਹੜੀ ਬਣਦੀ ਹੈ News89 Punjab ਦੀ ਲੋਕਾਂ ਦਾ ਫਾਇਦਾ ਕਰਾਉਣ ਵਾਸਤੇ, ਕਿਉਂਕਿ ਇਹ ਚੀਜ਼ ਲੋਕਾਂ ਦੀ ਨੀਡ ਹੈ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪੇਂਟ ਚੱਲ ਰਿਹਾ, ਸਫੇਦੀਆਂ ਹੋ ਰਹੀਆਂ, ਸਫਾਈਆਂ ਹੋ ਰਹੀਆਂ, ਉਸ ਤੋਂ ਬਾਅਦ ਪਰਦੇ ਚੇਂਜ ਕਰਨੇ ਆ, ਗੱਦੇ ਚੇਂਜ ਕਰਨੇ ਆ, ਫਰਨੀਚਰ ਚੇਂਜ ਕਰਨਾ। ਸੋ ਸਭ ਤੋਂ ਪਹਿਲਾਂ ਲੱਕੀ ਜੀ ਕੋਲ ਆਉਂਦੇ ਆ। ਇਸ ਤੋਂ ਬਾਅਦ ਤਾਂ ਕਈ ਵੀਡੀਓਜ਼ ਬਣਨੀਆਂ, ਕਈ ਫਾਇਦੇ ਜਿਹੜੇ ਹੈ News89 Punjab ਦੇ ਵੀਵਰਸ ਦੇ ਹੋਣ ਵਾਲੇ ਹੈ। ਸੋ ਬਣੇ ਰਹੋ News89 ਦੇ ਨਾਲ, ਸ਼ੇਅਰ ਕਰੋ। ਸ਼ੇਅਰ ਕਰਨ ਤੇ ਤੋਲੀਆ ਮਿਲੇਗਾ। ਤੋਲੀਆ ਲੈਣ ਤੋਂ ਬਾਅਦ ਆ ਕੇ ਕਹੋ ਜੀ ਅਸੀਂ News89 Punjab ਦੀ ਵੀਡੀਓ ਦੇਖ ਕੇ ਆਏ ਹਾਂ, ਨਾਲ ਹੀ ਚੱਦਰ ਮਿਲੇਗੀ। ਪਰਚੇਜ਼ਿੰਗ ਕਰੋ, ਸੋਨੇ ਦੀਆਂ ਅੰਗੂਠੀਆਂ, ਚਾਂਦੀ ਦੀਆਂ। ਬਹੁਤ ਬਹੁਤ ਧੰਨਵਾਦ ਤੁਹਾਨੂੰ, Diwali ਦੀ, ਦੁਸ਼ਹਿਰੇ ਦੀ ਬਹੁਤ ਬਹੁਤ ਮੁਬਾਰਕਾਂ।
Thank you sir, thank you sir, thank you.
ਜੇ ਇਸ ਤੋਂ ਬਾਅਦ ਵੀ ਕੋਈ ਹੋਰ ਨਵੀਂ ਵੈਰਾਈਟੀ ਕੁਛ ਆਂਦਾ ਹੈ ਤਾਂ News89 Punjab ਨੂੰ ਜਦ ਮਰਜ਼ੀ ਯਾਦ ਰੱਖਿਓ ਤੇ ਆਪਾਂ ਤੁਹਾਡੇ ਨਾਲ ਹੈ।
ਬਿਲਕੁਲ ਜੀ, ਬਿਲਕੁਲ ਸਰ, thank thank you.
ਸੋ ਧੰਨਵਾਦ ਜੀ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ।